ਜੀ ਆਪਾਂ ਬਣਾਉਣ ਲੱਗੇ ਹਾਂ ਜੀ ਮਟਰ ਮੱਖਣੀ ਮਲਾਈ ਸਬਜ਼ੀ। ਇਹ ਆਪਾਂ ਜੀ ਲਈ ਆ ਮੇਥੀ ਆ ਥੋੜ੍ਹੀ ਜਿਹੀ, ਇਹ 'ਚ ਅਦਰਕ ਅਤੇ ਲਸਣ ਆ ਇੱਕ ਇੱਕ ਚਮਚਾ, ਇੱਕ ਵੱਡਾ ਟਮਾਟਰ ਲਿਆ ਜੀ। ਆਪ ਇੱਕ ਕੌਲੀ ਆ ਲਈ ਆ ਹਰੇ ਮਟਰਾਂ ਦੀ। ਇਹ 'ਚ ਨਮਕ ਆ, ਹਲਦੀ ਆ, ਗਰਮ ਮਸਾਲਾ ਵਾ ਅਤੇ ਲਾਲ ਮਿਰਚ ਪਾਊਡਰ ਆ। ਇਹ ਆਪਣਾ ਜੀ ਪਨੀਰ ਆ। ਇਹ 2 ਚਮਚੇ ਵੱਡੇ ਆਪਾਂ ਮਲਾਈ ਦੇ ਲਏ ਨੇ। ਇਹ ਜੋ ਆਪਾਂ ਜੀ ਪਿਆਜ਼ ਪਾ ਲੈਣੇ ਨੇ।
ਹਾਂਜੀ, ਗੈਸ ਜੀ ਆਪਾਂ ਨੇ ਔਨ ਕਰ ਲਿਆ। ਆਪਾਂ ਕੜਾਹੀ ਦੇ ਵਿੱਚ ਪਾਵਾਂਗੇ।
ਥੋੜ੍ਹਾ ਜਿਹਾ ਆਪਾਂ ਜੀ ਤੇਲ ਪਾਵਾਂਗੇ, ਥੋੜ੍ਹਾ ਜਿਹਾ ਦੇਸੀ ਘਿਓ ਪਾਵਾਂਗੇ। ਜੀ ਆਪਾਂ 1 ਚਮਚਾ ਦੇਸੀ ਘਿਓ ਦਾ ਪਾਵਾਂਗੇ।
ਹਾਂਜੀ, ਦੇਸੀ ਘਿਓ ਆਪਣਾ ਜੀ ਤੇਲ ਦੇ ਵਿੱਚ ਚੰਗੀ ਤਰ੍ਹਾਂ ਮੈਲਟ ਹੋ ਗਿਆ। ਹਾਂਜੀ, ਤੇਲ ਆਪਣਾ ਗਰਮ ਹੋ ਚੁੱਕਿਆ, ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਜੀਰਾ। ਹਾਂਜੀ, ਆਪਾਂ ਪਾ ਰਹੇ ਹਾਂ ਜੀ ਲਸਣ ਅਦਰਕ। ਹਾਂਜੀ, ਲਸਣ ਅਦਰਕ ਨੂੰ ਆਪਾਂ ਜੀ ਕਰ ਲਾਂਗੇ ਥੋੜ੍ਹਾ ਜਿਹਾ ਫਰਾਈ। ਥੋੜ੍ਹਾ ਜਿਹਾ ਕਲਰ ਚੇਂਜ ਹੋ ਗਿਆ। ਆਪਾਂ ਪਾ ਰਹੇ ਹਾਂ ਜੀ ਇਹਦੇ ਵਿੱਚ ਕੱਟਿਆ ਹੋਇਆ ਪਿਆਜ਼। ਪਿਆਜ਼ਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹਾਂਜੀ, ਆਪਾਂ ਪਾ ਰਹੇ ਹਾਂ ਜੀ ਲਾਲ ਟਮਾਟਰ। ਹਾਂਜੀ, ਨਾਲੇ ਆਪਾਂ ਪਾ ਦਾਂਗੇ ਜੀ ਕੱਟੀ ਹੋਈ ਮੇਥੀ।
ਹਾਂਜੀ, ਆਪਾਂ ਜੀ ਥੋੜ੍ਹੀ ਜਿਹੀ ਆਪਾਂ ਚੀਨੀ ਪਾਉਂਦੇ ਹਾਂ ਵੀ ਇਹ ਮੇਥੀ ਕੌੜੀ ਨਾ ਹੋਵੇ ਕਿਤੇ।
ਹਾਂਜੀ, ਚੀਨੀ ਨੂੰ ਆਪਾਂ ਚੰਗੀ ਤਰ੍ਹਾਂ ਵਿੱਚ ਜੀ ਮੈਸ਼ ਕਰ ਦਾਂਗੇ। ਕਈ ਵਾਰ ਜੀ ਮੇਥੀ ਆ ਜਿਹੜੀ ਉਹ ਕੜੱਤਣ ਤੇ ਹੋ ਜਾਂਦੀ ਹੈ, ਉਹਦੇ ਕਰਕੇ ਹੀ ਆਪਾਂ ਥੋੜ੍ਹੀ ਜਿਹੀ ਚੀਨੀ ਪਾਈ।
ਹਾਂਜੀ, ਆਪਾਂ ਜੀ ਇਹਦੇ ਵਿੱਚ ਨਮਕ, ਹਲਦੀ, ਗਰਮ ਮਸਾਲਾ ਅਤੇ ਲਾਲ ਮਿਰਚ ਪਾਊਡਰ ਪਾਉਂਦੇ ਹਾਂ।
ਚੰਗੀ ਤਰ੍ਹਾਂ ਜੀ ਆਪਾਂ ਸਾਰਿਆਂ ਨੂੰ ਮਿਕਸ ਕਰ ਦਾਂਗੇ।
ਇਸ ਲਈ ਪਾਇਆ ਜੀ, ਚਲ ਆਪਣੇ ਟਮਾਟਰ ਜਿਹੜੇ ਹੋਣਗੇ ਉਹ ਗਲ ਜਾਣਗੇ। ਹਾਂਜੀ, ਆਪਾਂ ਹਰੇ ਮਟਰ ਵੀ ਆਪਾਂ ਵਿੱਚ ਹੀ ਭੁੰਨ ਲੈਣੇ ਨੇ।
ਹਾਂਜੀ, ਮਟਰਾਂ ਨੂੰ ਵੀ ਆਪਾਂ ਨਾਲ ਹੀ ਚੰਗੀ ਤਰ੍ਹਾਂ ਇਹਨਾਂ ਦੇ ਵਿੱਚ ਹੀ ਫਰਾਈ ਕਰ ਲਾਂਗੇ। ਅਲੱਗ-ਅਲੱਗ ਭੁੰਨਣ ਦੇ ਨਾਲੋਂ ਜੀ ਆਪਾਂ ਨੇ ਵਿੱਚ ਹੀ ਸਾਰਾ ਸਮਾਨ ਪਾ ਲਿਆ। ਹਾਂਜੀ, ਥੋੜ੍ਹਾ ਜਿਹਾ ਜੀ ਆਪਾਂ ਪਾਣੀ ਪਾ ਦਾਂਗੇ। ਪਾਣੀ ਪਾ ਕੇ ਢੱਕ ਦਾਂਗੇ। ਹਾਂਜੀ, ਆਪਣੇ ਸਾਰੇ ਮਸਾਲੇ ਨੇ ਜੀ ਘਿਓ ਛੱਡਤਾ। ਹੁਣ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਪਨੀਰ। ਹਾਂਜੀ, ਪਨੀਰ ਨੂੰ ਵੀ ਆਪਾਂ ਚੰਗੀ ਤਰ੍ਹਾਂ ਵਿੱਚ ਮੈਸ਼ ਕਰ ਦਾਂਗੇ। ਹਾਂਜੀ, ਸਾਰੇ ਪਨੀਰ ਨੂੰ ਜੀ ਵਿੱਚ ਚੰਗੀ ਤਰ੍ਹਾਂ ਆਪਾਂ ਮੈਸ਼ ਕਰ ਦਾਂਗੇ।
ਹਾਂਜੀ, ਆਪਾਂ ਜੀ ਥੋੜ੍ਹੀ ਜਿਹੀ ਦੇਗੀ ਮਿਰਚ ਪਾ ਰਹੇ ਹਾਂ। ਹਾਂਜੀ, ਦੇਗੀ ਮਿਰਚ ਆਪਾਂ ਸਾਰੇ ਪਨੀਰ ਦੇ ਵਿੱਚ ਜੀ ਚੰਗੀ ਤਰ੍ਹਾਂ ਮਿਕਸ ਕਰਤੀ। ਹਾਂਜੀ, ਸਾਡੀ ਵੀਡੀਓ ਨੂੰ ਜੀ ਚੱਲਦੀ ਚੱਲਦੀ ਨੂੰ ਲਾਈਕ ਸ਼ੇਅਰ ਕਰਿਆ ਕਰੋ ਜੀ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਆਪਾਂ ਜਿਹੜੀ ਵੀ ਦਾਲ ਸਬਜ਼ੀ ਬਣਾਉਂਦੇ ਆ ਜੀ, ਬੜੇ ਸ਼ੌਂਕ ਨਾਲ ਤੇ ਪਿਆਰ ਨਾਲ ਬਣਾਉਂਦੇ ਆ ਜੀ। ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਪਾਣੀ। ਪਾਣੀ ਪਾ ਕੇ ਜੀ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਦਾਂਗੇ। ਹਾਂਜੀ, ਇੱਕ ਡੋਂਗਾ ਜੀ ਆਪਾਂ ਨੇ ਹੋਰ ਪਾਣੀ ਦਾ ਪਾਇਆ। ਪਾਣੀ ਆਪਾਂ ਉਨਾ ਕੁ ਪਾਵਾਂਗੇ ਜੀ ਜਿੰਨੀ ਕੁ ਆਪਾਂ ਨੇ ਗਾੜ੍ਹੀ ਪਤਲੀ ਕਰਨੀ ਹੈ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਆਪਾਂ ਢੱਕ ਦਾਂਗੇ, ਢੱਕ ਕੇ ਪਕਾ ਲਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਰਹੀ ਹੈ ਜੀ। ਆਪਾਂ ਵਿੱਚ ਵਿੱਚ ਇਹਨੂੰ ਇੱਕ ਦੋ ਵਾਰੀ ਚੈੱਕ ਕਰਦੇ ਰਹਾਂਗੇ। ਹਾਂਜੀ, ਸਬਜ਼ੀ ਜੀ ਆਪਣੀ ਬਣ ਰਹੀ ਹੈ। ਹਾਂਜੀ, ਸਬਜ਼ੀ ਜੀ ਆਪਣੀ ਬਣ ਕੇ ਤਿਆਰ ਹੈ।
ਹਾਂਜੀ, ਆਪਾਂ ਜੀ ਮਟਰ ਮੇਥੀ ਮਲਾਈ ਦੀ ਸਬਜ਼ੀ ਬਣਾਈ ਹੈ। ਹਾਂਜੀ, ਸਬਜ਼ੀ ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਮਲਾਈ ਪਾਉਂਦੇ ਹਾਂ।
ਹਾਂਜੀ, ਆਪਾਂ ਪਾ ਰਹੇ ਹਾਂ ਜੀ ਮਲਾਈ। 3-4 ਚਮਚੇ ਜੀ ਆਪਾਂ ਮਲਾਈ ਦੇ ਪਾਏ ਨੇ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਸਾਰੀ ਮਲਾਈ ਨੂੰ ਸਬਜ਼ੀ ਦੇ ਵਿੱਚ। ਹਾਂਜੀ, ਸਾਰੀ ਮਲਾਈ ਜੀ ਆਪਾਂ ਨੇ ਚੰਗੀ ਤਰ੍ਹਾਂ ਸਬਜ਼ੀ ਦੇ ਵਿੱਚ ਮਿਕਸ ਕਰਤੀ। ਬਹੁਤ ਵਧੀਆ ਸਬਜ਼ੀ ਬਣੀ ਹੈ ਜੀ, ਬਹੁਤ ਵਧੀਆ ਸ਼ਾਈਨਿੰਗ ਆ ਰਹੀ ਹੈ, ਬਹੁਤ ਵਧੀਆ ਖੁਸ਼ਬੂ ਆ ਰਹੀ ਹੈ। ਹਾਂਜੀ, ਆਪਣੀ ਜੀ ਸਬਜ਼ੀ ਬਣ ਕੇ ਤਿਆਰ ਆ ਜੀ। ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।
ਹਾਂਜੀ, ਆਪਣੀ ਜੀ ਸਬਜ਼ੀ ਬਣ ਕੇ ਤਿਆਰ ਹੋ ਗਈ। ਆਪਾਂ ਵੀ ਬਣਾਈ ਆ ਮਟਰ ਮੇਥੀ ਮਲਾਈ ਦੀ।